ਦੋਸਤੋ, ਇੱਕ ਹੋਰ ਅਪਡੇਟ ਆ ਚੁੱਕੀ ਹੈ, ਜਿਹੜੀ ਕਿ ਦਫ਼ਤਰ ਜ਼ਿਲ੍ਹਾ ਮੈਜਿਸਟ੍ਰੇਟ ਰੂਪਨਗਰੋਂ ਵੱਲੋਂ ਜਿਹੜੀ ਕਿ ਇੱਕ ਲੈਟਰ ਜਾਰੀ ਕੀਤੀ ਗਈ ਹੈ, ਜਿਸ ਵਿੱਚ ਹੜ੍ਹਾਂ ਕਾਰਨ ਸਕੂਲਾਂ ਨੂੰ ਛੁੱਟੀ ਕਰਨ ਸੰਬੰਧੀ ਦੱਸਿਆ ਗਿਆ ਹੈ। ਤਾਂ ਹਵਾਲੇ ਵਿੱਚ ਲਿਖਿਆ ਗਿਆ, ਆਪ ਜੀ ਦੇ ਦਫ਼ਤਰ ਦੇ ਪੱਤਰ ਨੰਬਰ ਜਿਹੜਾ ਹੈਗਾ, ਪੱਤਰ ਨੰਬਰ ਤੇ ਮਿਤੀ ਅੱਠ ਨੌ ਦੋ ਹਜ਼ਾਰ ਪੱਚੀ ਦੇ ਸੰਬੰਧ ਵਿੱਚ। ਤਾਂ ਉਪਰੋਕਤ ਵਿਸ਼ੇ ਦੇ ਹਵਾਲੇ ਅਧੀਨ ਸੰਬੰਧੀ ਆਪ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਆਪ ਵੱਲੋਂ ਕੀਤੀ ਗਈ ਸਿਫਾਰਿਸ਼ ਅਤੇ ਵਿਦਿਆਰਥੀ ਦੀ ਸੁਰੱਖਿਆ ਦੇ ਮੱਦੇਨਜ਼ਰ ਨਿਮਨਲਿਖਤ ਅਨੁਸਾਰ ਬਲਾਕਾਂ ਦੇ ਸਕੂਲਾਂ ਵਿੱਚ ਨੌ ਨੌ ਦੋ ਹਜ਼ਾਰ ਪੱਚੀ ਇੱਕ ਦਿਨ ਲਈ ਜਿਹੜੀ ਛੁੱਟੀ ਕੀਤੀ ਜਾਂਦੀ ਹੈ। ਤਾਂ ਪ੍ਰਾਇਮਰੀ, ਹਾਈ ਅਤੇ ਸੈਕੰਡਰੀ ਸਕੂਲ ਜਿਹੜੇ ਹੈਗੇ ਆ, ਉਹਨਾਂ ਦੀ ਲੜੀ ਨੰਬਰ ਦਿੱਤੇ ਹੋਏ ਆ। ਜਿਹੜੇ ਸਕੂਲ ਹੈਗਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪਲਾਨ ਹੈਗਾ ਜੀ, ਇਹ ਨੰਗਲ ਬਲਾਕ ਦੇ ਸਕੂਲ ਹੈਗੇ ਆ। ਤਾਂ ਸਰਕਾਰੀ ਪ੍ਰਾਇਮਰੀ ਸਕੂਲ ਬੈਲਾ ਤਿਆਣੀ ਹੈਗਾ, ਸਰਕਾਰੀ ਪ੍ਰਾਇਮਰੀ ਸਕੂਲ ਬੈਲਾ ਬਾਂਤੀਆਂ ਹੈਗਾ, ਦਰਗਾਹੀ ਦਾ ਸਕੂਲ ਹੈਗਾ ਜੀ, ਸਰਕਾਰੀ ਪ੍ਰਾਇਮਰੀ ਸਕੂਲ ਜਿਹੜਾ ਬੇਲਾ ਸ਼ਿਵ ਸਿੰਘ ਹੈਗਾ ਜੀ ਅਤੇ ਸਰਕਾਰੀ ਪ੍ਰਾਇਮਰੀ ਸਕੂਲ ਹਰਸਾ ਬੇਲਾ। ਅਤੇ ਇਹ ਜਿਹੜੇ ਸਾਰੇ ਸਕੂਲ ਸੀਗੇ ਨੰਗਲ ਬਲਾਕ ਦੇ ਹੈਗੇ ਸੀਗੇ। ਅੱਗੇ ਆਪਾਂ ਬਲਾਕ ਦੇਖਦੇ ਹਾਂ, ਜਿਹੜੇ ਸ਼੍ਰੀ ਚਮਕੌਰ ਸਾਹਿਬ ਬਲਾਕ ਦੇ ਜਿਹੜੇ ਸਕੂਲ ਹੈਗੇ ਆ, ਜਿਸ 'ਚ ਸਕੂਲ ਹੈਗਾ ਸਰਕਾਰੀ ਪ੍ਰਾਇਮਰੀ ਸਕੂਲ ਦਾਊਦਪੁਰ ਕਲਾਂ ਹੈਗਾ ਜੀ, ਸਰਕਾਰੀ ਪ੍ਰਾਇਮਰੀ ਸਕੂਲ ਦਾਊਦਪੁਰ ਖੁਰਦ ਵੀ ਆ ਗਿਆ ਜੀ, ਸਰਕਾਰੀ ਪ੍ਰਾਇਮਰੀ ਸਕੂਲ ਸਾਰੰਗਪੁਰ ਵੀ ਆ ਗਿਆ ਜੀ, ਸਰਕਾਰੀ ਪ੍ਰਾਇਮਰੀ ਸਕੂਲ ਫਸੇ, ਸਰਕਾਰੀ ਹਾਈ ਸਕੂਲ ਫਸੇ। ਤਾਂ ਜਿਹੜੀ ਇਹ ਇੱਕ ਲੈਟਰ ਜਾਰੀ ਕੀਤੀ ਗਈ ਸੀ, ਜੋ ਕਿ ਹੜ੍ਹਾਂ ਕਾਰਨ ਸਕੂਲਾਂ ਨੂੰ ਛੁੱਟੀ ਕਰਨ ਸੰਬੰਧੀ ਲੈਟਰ ਸੀਗੀ। ਤਾਂ ਦੋਸਤੋ, ਇੱਦਾਂ ਦੀ ਅਪਡੇਟ ਨੂੰ ਜਾਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਬੈਲ ਆਈਕਨ ਬਟਨ ਨੂੰ ਜਿਹੜਾ ਹੈਗਾ ਔਨ ਕਰੋ, ਤਾਂ ਕਿ ਤੁਹਾਨੂੰ ਜਿਹੜੀ ਅਪਡੇਟ ਸਮੇਂ ਸਿਰ ਮਿਲਦੀ ਰਹੇ। ਧੰਨਵਾਦ।